ਵਾਹਿਗੁਰੂ ਜੀ ਕੀ ਫਤਿਹ।
ਸ਼ਬਦ ਗੁਰ ਪੀਰਾ ਕਹਿਰ ਗੰਭੀਰਾ, ਬਿਨ ਸ਼ਬਦੈ ਜਗ ਬਹੁ ਰਾਣੋ। ਸ਼ਬਦ ਗੁਰੂ, ਪਰਫੈਕਟ ਗੁਰੂ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭਨਾਂ ਦੇ ਭਾਗ ਜਾਗੇ ਹਨ ਜੋ ਦੀਨ ਦੁਨੀਆ ਦੇ ਮਾਲਕ ਸਤਕਰਤਾਰ ਸਿਰਜਣਹਾਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਗੋਦ ਵਿੱਚ ਜੁੜ ਬੈਠੇ ਹਾਂ। ਸਤਪੁਰਖਾਂ ਦੀ, ਮਹਾਂਪੁਰਸ਼ਾਂ ਦੀ ਯਾਦ ਮਨਾ ਰਹੇ ਹਾਂ। ਇਸ ਸੁਭਾਗਾ ਘੜੀਆਂ ਸਾਡੀ ਝੋਲੀ ਪੈ ਰਹੀਆਂ ਹਨ। ਦਾਸਾਂ ਤੋਂ ਪਹਿਲਾਂ ਪੰਥ ਦੇ ਮਹਾਨ ਵਿਦਵਾਨ ਸ੍ਰੀਮਾਨ ਸੰਤ ਬਾਬਾ ਅਮੀਰ ਸਿੰਘ ਸਾਹਿਬ ਜੀ ਆਪ ਸੰਗਤਾਂ ਦੇ ਦਰਸ਼ਨ ਕਰ ਰਹੇ ਸਨ। ਸਾਡੀ ਇੱਛਾ ਤਾਂਘ ਹੁੰਦੀ ਹੈ ਵੀ ਜਿੱਥੇ ਜਾਈਏ ਸੰਗਤ ਵਿੱਚ ਬੈਠ ਕਰਕੇ ਸਰਵਣ ਕਰੀਏ, ਜੋ ਸਤਪੁਰਖਾਂ ਪਾਸੋਂ, ਮਹਾਂਪੁਰਸ਼ਾਂ ਪਾਸੋਂ ਖਜ਼ਾਨਾ ਮਿਲਦਾ ਹੈ ਉਹਨੂੰ ਲੁੱਟ ਲਈਏ, ਜੋ ਕੁਝ ਖਿੱਚ ਸਕਦੇ ਹਾਂ, ਲੈ ਜਾ ਸਕਦੇ ਹਾਂ, ਉਹ ਪ੍ਰਾਪਤ ਕਰੀਏ। ਮਹਾਂਪੁਰਸ਼ਾਂ ਦਾ ਹੁਕਮ ਹੈ ਭਾਈ ਆਪ ਹੀ ਸੰਗਤ ਦੇ ਦਰਸ਼ਨ ਕਰਨੇ। ਬਾਬਾ ਅਮੀਰ ਸਿੰਘ ਸਾਹਿਬ ਜੀ ਨੇ ਹੁਣ ਆਪ ਜੀ ਨਾਲ ਬਚਨ ਕਰਦੇ ਹਾਂ ਜੋ ਵਿਚਾਰਾਂ ਕੀਤੀਆਂ, ਇੱਕ ਆਪ ਜੀ ਨੇ ਸਮਝਾਇਆ ਰੱਬ ਔਰ ਰੱਬ ਦਾ ਨਾਮ ਸਭ ਤੋਂ ਉੱਚਾ, ਦੂਸਰਾ ਸਾਧੂ ਦੀ ਸੰਗਤ ਔਰ ਸੰਗ ਕਰਨ ਨਾਲ ਜਿਹੜਾ ਰੰਗ ਚੜ੍ਹਦਾ ਹੈ ਉਹਦੀ ਮਹੱਤਵਤਾ। ਗੁਰਮੁਖ ਰੱਬ, ਅਸੀਂ ਸਾਰੀ ਦੁਨੀਆ ਰੱਬ ਨੂੰ ਲੱਭਦੀ ਹੈ, ਰੱਬ ਕੌਣ ਹੈ? ਇਸ ਵੇਲੇ ਅਸੀਂ ਰੱਬ ਦੀ ਗੋਦ ਵਿੱਚ ਹੀ ਬੈਠੇ ਹਾਂ। ਬਾਣੀ ਗੁਰੂ, ਗੁਰੂ ਹੈ ਬਾਣੀ ਵਿੱਚ, ਬਾਣੀ ਅੰਮ੍ਰਿਤ ਸਾਰੇ, ਬਾਣੀ ਹੀ ਗੁਰੂ ਹੈ। ਔਰ ਸਾਨੂੰ ਫਰਮਾਨ ਜਾਰੀ ਹੁੰਦਾ ਹੈ, ਗੁਰ ਪਰਮੇਸ਼ਰ ਏਕ ਹੈ। There is no distinction between God and Guru. Waheguru Akal Purakh, ਗੁਰੂ ਔਰ ਅਕਾਲ ਪੁਰਖ ਵਿੱਚ, ਪਰਮੇਸ਼ਰ ਵਿੱਚ ਅੰਤਰ ਨਹੀਂ ਹੈ। ਅਸੀਂ ਤੁਸੀਂ ਰੱਬ ਦੀ ਗੋਦ ਵਿੱਚ ਜੁੜ ਬੈਠੇ ਹਾਂ, ਰੱਬ ਦੇ ਪਾਸ ਬੈਠੇ ਹਾਂ, ਇਹੀ ਅਕਾਲ ਪੁਰਖ ਨੂੰ ਮੰਨਦੇ ਹਾਂ। ਰੱਬ ਸਭ ਤੋਂ ਉੱਚਾ ਹੈ, ਭਾਵ ਰੱਬ ਦੀ ਗੋਦ ਵਿੱਚ ਹੁਣ ਬੈਠੇ ਹਾਂ ਔਰ ਰੱਬ ਦਾ ਨਾਮ ਉੱਚਾ ਹੈ। ਗੁਰੂ ਦੇ ਨਾਮ ਦੀ, ਵਾਹਿਗੁਰੂ ਦੇ ਨਾਮ ਦੀ ਐਸੀ ਕਿਰਪਾ ਹੈ, ਐਸੀ ਖੇਡ ਹੈ। ਸੁਣੈ ਗੂੰਗ ਜੋ ਕਹੇ ਰਸਨਾ ਪਾਵੇ, ਸੁਣੈ ਮੂੜ ਚਿਤ ਲਾਏ ਚਤੁਰਤਾ ਆਵੇ। ਪਰਮੇਸ਼ਰ ਦਾ ਨਾਮ ਐਸਾ ਹੈ, ਕੋਈ ਗੂੰਗਾ ਜਿਹੜਾ ਸੁਣ ਲਵੇ, ਉਚਾਰਨ ਕਰ ਲਵੇ, ਉਹਨੂੰ ਰਸਨਾ ਆ ਜਾਂਦੀ, ਰਸਨਾ ਪਾ ਜਾਂਦਾ ਹੈ, ਉਹ ਬੋਲਣ ਲੱਗ ਜਾਂਦਾ ਹੈ। ਇਹ ਸਮਰੱਥਾ, ਇਹ ਕਿਰਪਾ ਗੁਰੂ ਦੇ ਨਾਮ ਦੀ ਹੈ। ਸੁਣੈ ਮੂੜ ਚਿਤ ਲਾਏ ਚਤੁਰਤਾ ਆਵੇ। ਜਿਹੜਾ ਮੂਰਖ ਹੈ, ਜਿਹਨੂੰ ਸੋਝੀ ਨਹੀਂ ਹੈ, ਜਿਵੇਂ ਸਾਡੇ ਵਰਗੇ ਮੰਦਬੁੱਧੀ ਹਨ, ਜਿੱਥੇ ਗੁਰੂ ਪਾਤਸ਼ਾਹ ਦਾ ਨਾਮ ਉਚਾਰਨ ਹੁੰਦਾ ਹੋਵੇ ਔਰ ਨਾਮ ਨਾਲ ਰਤੀਆਂ ਰੰਗ ਰਤੀਆਂ ਰੂਹਾਂ ਦੇ ਬਚਨ ਜਦੋਂ ਸਰਵਣ ਕਰਦੇ ਹਾਂ ਕਮਾਈ ਵਾਲੇ, ਤਾਂ ਮੂਰਖਾਂ ਦੇ ਝੋਲੀ ਵਿੱਚ ਵੀ ਸੋਝੀ ਪੈ ਜਾਂਦੀ ਹੈ। ਇਹ ਕਿਰਪਾ ਹੈ ਗੁਰੂ ਦੀ ਔਰ ਗੁਰੂ ਦੇ ਨਾਮ ਦੀ। ਨਾਮ ਜਪੋ ਨਾਮੋ ਆਰਾਧੋ, ਕਿੱਥੇ? ਗੁਰਪੂਰੇ ਕੀ ਸਰਨਾਈ। ਸਤਿਗੁਰ ਦੀ ਸ਼ਰਣੀ ਆ ਕਰਕੇ ਗੁਰੂ ਦਾ ਨਾਮ ਜਪਣਾ। ਔਰ ਮਹਾਰਾਜ ਜੀ ਕਿਰਪਾ ਕਰਕੇ ਸਮਝਾਉਂਦੇ ਹਨ, ਨਾਮ ਜਪੋ ਮੇਰੇ ਸਾਜਨ ਸੈਣਾ, ਨਾਮ ਬਿਨਾ ਮੈਂ ਅਵਰ ਨਾ ਕੋਈ, ਵੱਡੇ ਭਾਗ ਗੁਰਮੁਖ ਹਰਿ ਲੈਣਾ। ਵੱਡੇ ਭਾਗ ਹਨ ਸਾਡੇ ਤੁਹਾਡੇ ਸਭਨਾਂ ਦੇ ਜੋ ਗੁਰੂ ਦੀ ਸ਼ਰਨ, ਗੁਰੂ ਦੀ ਗੋਦ ਸਾਨੂੰ ਪ੍ਰਾਪਤ ਹੋ ਰਹੀ ਹੈ। ਵਡ ਭਾਗੀ ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਤਿਨ ਕੀ ਧੂੜ ਨਾਨਕ ਦਾਸ ਮਾਥੈ, ਜਿਨ ਹਰ ਨਾਮ ਹਿਰਦੈ ਪਰੋਈ। ਮਹਾਪੁਰਸ਼ ਪਹਿਲਾਂ ਵੀ ਆਪ ਜੀ ਨਾਲ ਬਚਨ ਕਰ ਰਹੇ ਸੀ ਵੀ ਜਿਹੜੇ ਕੋਲ ਗੁਰੂ ਦਾ ਨਾਮ ਹੋ ਜਾਏ, ਜਿਹੜਾ ਨਾਮ ਜਪ ਲਵੇ, ਉਹ ਤਰ ਜਾਂਦੇ ਹਨ ਸਾਧ ਸੰਗਤ ਜੀ, ਜਿਹਨੂੰ ਨਾਮ ਦੀ ਪ੍ਰਾਪਤੀ ਹੋ ਜਾਏ। ਦੂਸਰੀ ਬੇਨਤੀ ਜੋ ਮਹਾਪੁਰਸ਼ ਕਰ ਰਹੇ ਸਨ ਵੀ ਸਾਧੂ ਦਾ ਸੰਗ ਔਰ ਸੇਵਾ, ਹਰ ਜਨ ਕੀ ਸੇਵਾ ਜੋ ਕਰੈ ਇਤ ਉਤੈ ਛੁਟੈ। ਜਦੋਂ ਆਪਣੇ ਮਨ ਦੀ ਹੋਂਦ ਨੂੰ ਛੱਡ ਕੇ, ਮਨ ਦੀ ਹੋਂਦ ਨੂੰ ਮੁਕਾ ਕਰਕੇ, ਆਪਣੀ ਆਇਡੈਂਟੀਟੀ ਖਤਮ ਕਰਕੇ ਗੁਰੂ ਦੀ ਆਇਡੈਂਟੀਟੀ ਨੂੰ ਮਾਨਤਾ ਦਿੰਦਿਆਂ ਸੇਵਾ ਵਿੱਚ ਜੁੜੇਗਾ। ਤੂੰ ਤੂੰ ਕਰਤਾ ਤੂੰ ਹੁਆ ਮੁਝ ਮੇ ਰਹਾ ਨਾ ਹੋ। ਆਪਣਾ ਆਪ ਛੱਡਣਾ ਪਵੇਗਾ। ਆਪਣਾ ਆਪ ਛੱਡੇਗਾ ਤਾਂ ਗੁਰੂ ਦਾ ਹਿਰਦੇ 'ਚ ਪ੍ਰਕਾਸ਼ ਹੋਵੇਗਾ। ਹੁਣ ਆਪਣਾ ਆਪ ਛੱਡਣ ਲਈ ਜਿਹੜਾ ਸਭ ਤੋਂ ਵੱਡਾ ਮਾਰਗ ਹੈ ਉਹ ਸੇਵਾ ਦਾ ਹੈ। ਸਤਸੰਗਤ ਜੀ, ਸੇਵਾ ਦਾ ਹੈ। ਫਿਰ ਵਿਸ਼ਾ ਆਇਆ ਰੰਗ ਦਾ। ਜਿਵੇਂ ਇੱਕ ਕੰਧ ਦੇ ਉੱਤੇ ਰੰਗ ਕੋਈ ਕਰਦਾ ਹੈ, ਪੇਂਟ ਕਰਦਾ ਹੈ, ਜਦੋਂ ਪੇਂਟ ਕੀਤਾ, ਰੰਗ ਕੀਤਾ, ਜਦੋਂ ਤੱਕ ਉਹ ਰੰਗ ਗਿੱਲਾ ਉਹਦੇ ਤੇ ਹੱਥ ਲਾਇਆ, ਕੱਪੜਾ ਲਾਇਆ, ਉਹ ਰੰਗ ਚੜ੍ਹ ਜਾਂਦਾ ਹੈ। ਕੁਝ ਸਮੇਂ ਬਾਅਦ ਜਦੋਂ ਜਾ ਕਰਕੇ ਦੇਖਿਆ ਤੇ ਰੰਗ ਸੁੱਕ ਗਿਆ। ਜਿੰਨਾ ਮਰਜ਼ੀ ਹੱਥ ਲਾ ਲਓ, ਜਿੰਨਾ ਮਰਜ਼ੀ ਉਹਨੂੰ ਤੇ ਕੱਪੜਾ ਫੇਰ ਲਓ, ਉਹ ਰੰਗ ਹੁਣ ਚੜ੍ਹੇਗਾ ਨਹੀਂ ਕਿਉਂਕਿ ਰੰਗ ਸੁੱਕ ਗਿਆ ਹੈ। ਇਹੀ ਫਰਕ ਹੈ ਸਾਡੇ ਵਰਗਿਆਂ ਦਾ ਔਰ ਰੰਗ ਰਤੜੀਆਂ ਰੂਹਾਂ ਦਾ, ਸਾਧੂ ਸੰਤ ਮਹਾਪੁਰਸ਼ਾਂ ਦਾ। ਜਦੋਂ ਰੰਗੇ ਹੋਏ ਰੂਹ ਮਹਾਪੁਰਸ਼ ਦੀ ਸੰਗਤ ਵਿੱਚ ਉਹਨਾਂ ਦੇ ਸੰਗ ਕਰਾਂਗੇ, ਉਹਨਾਂ ਦੇ ਨਿਕਟ ਆਵਾਂਗੇ। ਮਹਾਪੁਰਸ਼ ਕੌਣ ਹੈ? ਜਿਹੜਾ ਗੁਰੂ ਨਾਲ ਜੁੜੇ, ਜਿਹੜਾ ਸ਼ਬਦ ਨਾਲ ਜੁੜੇ, ਉਹ ਹੈ ਸਾਧੂ।
ਜਿਹੜੇ ਸਿਮਰਨ ਦੀ ਕਮਾਈ ਕਰਨ, ਧਰਮ ਦੀ ਕਿਰਤ ਕਰਨ, ਉਹ ਹੈ ਸਾਧੂ। ਜਿਹੜੇ ਸ਼ਬਦ ਨਾਲ ਜੁੜਨ, ਉਹ ਹੈ ਸਾਧੂ। ਜਦੋਂ ਸਾਧੂ ਦਾ ਸੰਗ ਕਰਦੇ ਹਾਂ, ਸਾਧੂ ਦੇ ਨਿਕਟ ਆਉਂਦੇ ਹਾਂ, ਜਿਹੜਾ ਰੰਗ ਉਹ ਸ਼ਬਦ ਦਾ, ਨਾਮ ਦਾ ਆਪਣੇ ਆਪ ਤੇ ਚੜਾਉਂਦੇ ਹਨ, ਜਦੋਂ ਉਹਨਾਂ ਦੀ ਛੋਹ ਪ੍ਰਾਪਤ ਕਰਦੇ ਹਨ, ਉਹ ਰੰਗ ਸਾਨੂੰ ਵੀ ਚੜ੍ਹਦਾ ਰਹਿੰਦਾ ਹੈ, ਉਹ ਰੰਗ ਮਿਲਦਾ ਰਹਿੰਦਾ ਹੈ। ਜਿਵੇਂ ਕੰਧ ਤੇ ਜਦੋਂ ਰੰਗ ਤਾਜ਼ਾ ਕੀਤਾ ਹੋਵੇ ਤੇ ਹੱਥ ਲਾਵਾਂਗੇ, ਰੰਗ ਚੜ੍ਹ ਜਾਂਦਾ ਹੈ। ਜਦੋਂ ਸੁੱਕ ਗਿਆ, ਜਿੰਨਾ ਮਰਜ਼ੀ ਹੱਥ ਫੇਰੀ ਜਾਓ, ਰੰਗ ਨਹੀਂ ਚੜ੍ਹੇਗਾ। ਇਸ ਕਰਕੇ ਜਿਹੜੇ ਸਦਾ ਹੀ ਵਾਹਿਗੁਰੂ ਦੀ ਯਾਦ ਵਿੱਚ ਰਹਿੰਦੇ ਹਨ, ਬੰਦਗੀ ਵਿੱਚ ਰਹਿੰਦੇ ਹਨ, ਸਵਾਸ ਸਵਾਸ ਉਸ ਦੀ ਆਰਾਧਨਾ ਕਰਦੇ ਹਨ, ਜਦੋਂ ਉਹਨਾਂ ਦਾ ਸੰਗ ਕਰਦੇ ਹਾਂ, ਉਹ ਰੰਗ ਸਾਡੇ ਨੂੰ ਚੜ੍ਹਦਾ ਹੈ। ਰੰਗ ਕਿਹੜਾ? ਗੁਰ ਕੀ ਬਾਣੀ ਸਿਉ ਰੰਗ ਲਾਏ, ਗੁਰ ਕਿਰਪਾਲ ਹੋਏ ਦੁੱਖ ਜਾਏ। ਇਹ ਰੰਗ ਫਿਰ ਜਦੋਂ ਚੜ੍ਹ ਜਾਂਦਾ ਹੈ ਸਾਧ ਸੰਗਤ ਜੀ, ਸ਼ਬਦ ਦਾ ਰੰਗ, ਨਾਮ ਦਾ ਰੰਗ, ਭਜਨ ਦਾ, ਬੰਦਗੀ ਦਾ ਰੰਗ ਜਦੋਂ ਚੜ੍ਹ ਜਾਂਦਾ ਹੈ, ਦੁੱਖ ਦਲਿੱਦਰ ਆਪਣੇ ਆਪ ਨਿਪਟ ਜਾਂਦੇ ਹਨ। ਗੁਰੂ ਸਾਹਿਬ ਦੀ ਜਦੋਂ ਗੋਦ ਵਿੱਚ ਆਉਣਾ, ਮੰਗ ਇਹੀ ਹੋਵੇ, ਸੱਚੇ ਪਾਤਸ਼ਾਹ ਆਪ ਜੀ ਦਾ ਪਿਆਰ ਮਿਲੇ, ਆਪ ਜੀ ਕੇ ਪਿਆਰਿਆਂ ਦਾ ਪਿਆਰ ਮਿਲੇ, ਨੇੜਤਾ ਮਿਲੇ। ਕਿਉਂਕਿ ਰੋਜ਼ ਅਰਦਾਸ ਕਰਦੇ ਹਾਂ, ਸੇ ਪਿਆਰੇ ਮੇਲੀ ਜਿਨ੍ਹਾਂ ਮਿਲਿਆ ਤੇਰਾ ਨਾਮ ਚਿੱਤ ਆਵੇ। ਅੱਜ ਯਾਦ ਵੀ ਉਹਨਾਂ ਦੀ ਮਨਾ ਰਹੇ ਹਾਂ। ਸਾਧੂ ਸੰਤ ਮਹਾਂਪੁਰਸ਼ ਉਹੀ ਹਨ ਜਿਨ੍ਹਾਂ ਦੇ ਨਿਕਟ ਆਇਆ, ਜਿਨ੍ਹਾਂ ਦੇ ਸਨਮੁਖ ਆਇਆ, ਦਰਸ਼ਨ ਕੀਤਿਆਂ ਪਰਮੇਸ਼ਰ ਦਾ ਨਾਮ ਚੇਤੇ ਆਵੇ। ਸੋ ਅਸਾਂ ਗੁਰੂ ਕੋਲੋਂ ਆ ਕਰਕੇ ਗੁਰੂ ਨੂੰ ਮੰਗਣਾ, ਗੁਰੂ ਦਾ ਪਿਆਰ ਮੰਗਣਾ। ਜਿੰਨੀਆਂ ਇੱਛਾਵਾਂ ਹਨ, ਜਿੰਨੇ ਫੁਰਨੇ ਹਨ, ਗੁਰੂ ਕੋਲੋਂ ਮੰਗਣੇ ਦੀ ਲੋੜ ਨਹੀਂ ਹੈ ਸਾਧ ਸੰਗਤ ਜੀ। ਉਹ ਆਪਣੇ ਆਪ ਸ਼ੁਭ ਇੱਛਾਵਾਂ ਝੋਲੀ ਵਿੱਚ ਪੈ ਜਾਂਦੀਆਂ ਹਨ, ਸੁੱਖ ਝੋਲੀ ਵਿੱਚ ਪੈ ਜਾਂਦਾ ਹੈ, ਮੰਗਣਾ ਨਹੀਂ ਪੈਂਦਾ। ਸਤਿਕਾਰਯੋਗ ਸ੍ਰੀਮਾਨ ਸੰਤ ਬਾਬਾ ਜਸਵੰਤ ਸਿੰਘ ਸਾਹਿਬ ਜੀ ਸਮਰਾਲਾ ਚੌਂਕ ਵਾਲੇ ਬਚਨ ਕਰਿਆ ਕਰਦੇ ਸਨ, ਜੇ ਏਸੀ ਹੈ, ਹੀਟਰ ਹੈ, ਜੇ ਉਹ ਪਾਵਰ ਸੋਰਸ ਨਾਲ ਜੁੜਿਆ, ਉਹਦੀ ਤਾਰ ਜੁੜੀ ਹੈ, ਪਲੱਗ ਲੱਗਾ ਹੋਇਆ ਹੈ, ਉਹਦੇ ਕੋਲੋਂ ਠੰਡੀ ਹਵਾ ਜਾਂ ਨਿੱਘ ਮੰਗਣ ਦੀ ਲੋੜ ਨਹੀਂ ਪਵੇਗੀ। ਜੇ ਦਰਖਤ ਜੁੜਿਆ ਹੈ, ਉਹਦੀਆਂ ਜੜ੍ਹਾਂ ਜੁੜੀਆਂ ਹੋਈਆਂ ਹਨ, ਉਹਦੇ ਕੋਲੋਂ ਛਾਂ ਮੰਗਣ ਦੀ ਲੋੜ ਨਹੀਂ ਪਵੇਗੀ, ਉਹ ਪ੍ਰਫੁੱਲਤ ਹੋਵੇਗਾ, ਉਹਦੇ ਕੋਲੋਂ ਛਾਂ ਮਿਲ ਜਾਏਗੀ। ਇਨ ਬਿਨ ਗੁਰੂ ਕਾ ਸਿੱਖ ਜੇ ਗੁਰੂ ਨਾਲ ਜੁੜਿਆ ਹੈ ਤਾਂ ਸਿੱਖ ਨੂੰ ਕਦੀ ਮੰਗਣੇ ਦੀ ਲੋੜ ਨਹੀਂ ਜੀ ਪਵੇਗੀ। ਸਰਬ ਸੁਖਾਂ ਕਾ ਦਾਤਾ ਸਤਿਗੁਰ ਤਾ ਕੀ ਸਰਨੀ ਪਾਈਐ, ਦਰਸ਼ਨ ਭੇਟਤ ਹੋਤ ਅਨੰਤਾ, ਦੁਖ ਗਿਆ ਹਰ ਗਾਈਐ।
ਗੁਰੂ ਹਰ ਸੁੱਖ, ਹਰ ਆਨੰਦ, ਹਰ ਖੁਸ਼ੀ ਦੇਣ ਦੇ ਸਮਰੱਥ ਹੈ। ਗੁਰਮੁਖਾ ਜੁੜ ਆਪਣੇ ਗੁਰੂ ਨਾਲ ਆ ਕਰਕੇ, ਸ਼ਬਦ ਗੁਰੂ ਨਾਲ ਜੁੜ। ਜਦੋਂ ਜੁੜਨਾ ਕਰੇਗਾ, ਜਦੋਂ ਜੁੜ ਜਾਵੇਂਗਾ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਦੇ ਉੱਤੇ ਬਖਸ਼ਿਸ਼ਾਂ ਹੋ ਜਾਂਦੀਆਂ ਹਨ ਜੀ। ਇਸ ਕਰਕੇ ਇੱਛਾ ਤੋਂ ਰਹਿਤ ਹੋ ਕਰਕੇ ਆਪਣੇ ਗੁਰੂ ਕੇ ਪਾਸ ਆਈਏ। ਅਸੀਂ ਹਮੇਸ਼ਾ ਇੱਕ ਉਦਾਹਰਨ ਦਿੰਦੇ ਹਾਂ ਵੀ ਜਦੋਂ ਆਮ ਤੌਰ ਤੇ ਕਿਸੇ ਦੁਕਾਨ ਤੇ ਕੋਈ ਸੌਦਾ ਲੈਣ ਜਾਵੋ, ਜਦੋਂ ਬਕਾਇਆ ਬਚ ਜਾਂਦਾ ਹੈ ਤਾਂ ਦੁਕਾਨਦਾਰ ਥੋੜ੍ਹੀ ਜਿਹੀ ਸਵੀਟਾਂ ਟੌਫੀਆਂ ਤੁਹਾਨੂੰ ਫੜਾ ਦਿੰਦਾ ਹੈ। ਉਹ ਕੋਈ ਮੰਗਦਾ ਤਾਂ ਨਹੀਂ, ਉਹ ਦੇ ਦਿੰਦਾ ਹੈ। ਇੱਦਾਂ ਹੀ ਜਦੋਂ ਗੁਰੂ ਕੇ ਪਾਸ ਆਵੋ, ਲੈਣ ਕੀ ਆਉਣਾ ਹੈ? ਨਾਮ ਲੈਣ ਆਉਣਾ ਹੈ, ਸਤਿਗੁਰ ਦਾ ਪਿਆਰ ਲੈਣ ਆਉਣਾ ਹੈ, ਸਤਿਗੁਰ ਦੀ ਨਜ਼ਰ ਲੈਣ ਆਉਣੀ ਹੈ। ਸੁੱਖ ਤਾਂ ਮੱਲੋ ਮੱਲੀ ਆਪਣੇ ਆਪ ਮਿਲ ਜਾਣੇ ਹਨ। ਇਸ ਕਰਕੇ ਸਾਧ ਸੰਗਤ ਜੀ, ਉਹ ਸ਼ਬਦ ਗੁਰੂ ਦੇ ਚਰਨਾਂ ਨਾਲ ਜੁੜਦੇ ਹਾਂ, ਸ਼ਬਦ ਗੁਰੂ ਪਾਸੋਂ ਅਸੀਸਾਂ ਲੈਂਦੇ ਹਾਂ, ਸ਼ਬਦ ਨੂੰ ਹੀ ਹਿਰਦੇ ਵਿੱਚ ਵਸਾਉਂਦੇ ਹਾਂ, ਆਪਣਾ ਜੀਵਨ ਬਤੀਤ ਕਰਨ ਦਾ ਉਦਮ ਕਰੀਏ। ਉਦਮ ਕਰਿੰਦੇ ਆ ਜੀਉ ਤੂੰ ਕਮਾਵਦਿਆਂ ਸੁਖ ਪੁੰਜ ਧਿਆਏ ਦਿਆਂ ਤੂੰ ਪ੍ਰਭੂ ਮਿਲ, ਨਾਨਕ ਉਤਰੀ ਚਿੰਤ, ਫਿਰ ਬਖਸ਼ਿਸ਼ਾਂ ਹੋ ਜਾਂਦੀਆਂ ਹਨ। ਸੋ ਇਤਨੀ ਹਾਜ਼ਰੀ ਆਪ ਗੁਰੂ ਕੀ ਪਿਆਰੀ ਸਾਧ ਸੰਗਤ ਨੇ ਪ੍ਰਵਾਨ ਕਰਨੀ। ਮਹਾਂਪੁਰਸ਼ਾਂ ਦਾ ਹੁਕਮ ਹੈ ਵੀ ਜ਼ਰੂਰ ਹਾਜ਼ਰੀ ਲਾਉਣੀ ਹੈ। ਸਾਨੂੰ ਕੋਈ ਵਿਚਾਰ ਨਹੀਂ ਕਰਨੀ ਆਉਂਦੀ, ਬੋਲਣਾ ਨਹੀਂ ਆਉਂਦਾ, ਲੇਕਿਨ ਹੁਕਮ ਸਿਰ ਮੱਥੇ ਮੰਨਦੇ ਹਾਂ। ਸਤਪੁਰਖਾਂ ਦਾ ਵੀ ਸ਼ੁਕਰਾਨਾ ਜਿਨ੍ਹਾਂ ਨੇ ਇੱਥੇ ਬੁਲਾ ਕਰਕੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਕੇ ਦਰਸ਼ਨ ਹੋਏ, ਆਪ ਪਿਆਰੀਆਂ ਸੰਗਤਾਂ ਦੇ ਦਰਸ਼ਨ ਹੋਏ, ਆਪ ਜੀ ਕੀ ਧੂੜੀ ਮਿਲੀ। ਇਹੋ ਹੀ ਬੇਨਤੀ ਹੈ ਭਾਈ, ਜਿੱਥੇ ਆਪ ਤੁਸੀਂ ਸ਼ਬਦ ਗੁਰੂ ਨਾਲ ਜੁੜਨਾ, ਉੱਥੇ ਸਾਨੂੰ ਵੀ ਜੋੜਨ ਦਾ ਯਤਨ ਕਰਨਾ। ਬੇਅੰਤ ਸਤਪੁਰਖ ਮਹਾਂਪੁਰਸ਼ ਗੁਣੀ ਜਨ ਵਿਦਮਾਨ ਸਟੇਜ ਤੇ ਬਿਰਾਜਮਾਨ ਹਨ, ਉਹ ਆਪ ਜੀ ਨੂੰ ਗੁਰੂ ਪਾਤਸ਼ਾਹ ਜੀ ਕੇ ਚਰਨਾਂ ਨਾਲ ਜੋੜਨਗੇ, ਆਪ ਜੀ ਨੇ ਅਸੀਸਾਂ ਬਖਸ਼ਣੀਆਂ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ। ਸੰਤ ਬਾਬਾ ਅਨਹਦ ਰਾਜ ਸਿੰਘ ਜੀ ਦਾ ਸਨਮਾਨ ਕੀਤਾ ਜਾ ਰਿਹਾ ਜੀ। ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਸੰਤ ਬਾਬਾ ਅਨਹਦ ਰਾਜ ਸਿੰਘ ਜੀ, ਮਹਾਂਪੁਰਖ ਸੰਤ ਬਾਬਾ ਜਸਵੰਤ ਸਿੰਘ ਜੀ, ਗੁਰਦੁਆਰਾ ਨਾਨਕਸਰ ਸਮਰਾਲਾ ਚੌਂਕ ਵੱਲੋਂ ਵਰਸਾਏ ਹੋਏ ਮਹਾਂਪੁਰਖ ਸੰਤ ਬਾਬਾ ਡਾਕਟਰ ਅਨਹਦ ਰਾਜ ਸਿੰਘ ਜੀ। ਜੀ ਆਇਆਂ ਨੂੰ। ਸੰਤ ਬਾਬਾ ਅਮੀਰ ਸਿੰਘ ਜੀ ਮੁਖੀ ਜਵੱਦੀ ਟਕਸਾਲ ਮਹਾਂਪੁਰਖਾਂ ਦਾ ਵੀ ਬਹੁਤ ਬਹੁਤ ਧੰਨਵਾਦ। ਹੁਣ ਅੱਧੇ ਘੰਟੇ ਵਾਸਤੇ ਸੰਤ ਬਾਬਾ ਰਣਜੀਤ ਸਿੰਘ ਜੀ ਢਿੰਗੀ ਵਾਲੇ ਕੀਰਤਨ ਦੀ ਕਥਾ ਵਿਚਾਰਾਂ ਨਾਲ ਆਪ ਸੰਗਤਾਂ ਨੂੰ ਨਿਹਾਲ ਕਰਨਗੇ। ਜਿਸ ਮਹਾਂਪੁਰਖ ਨੇ, ਜਿਸ ਸਾਧੂ ਨੇ ਕਮਾਈ ਕੀਤੀ ਹੁੰਦੀ ਰੰਗ ਰਤੜੇ ਦੀ, ਉਸ ਦੀ ਐਸੀ ਗੁਰੂ ਦੀ ਕਿਰਪਾ ਬਖਸ਼ਿਸ਼।